ਕੈਨੇਡਾ ਤੋਂ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਕੈਨੇਡਾ ਇੱਕ ਹੋਰ ਨੌਜਵਾਨ ਦਾ ਕਾਲ ਸਾਬਤ ਹੋਇਆ ਹੈ। ਇੱਕ ਉੱਨੀ ਸਾਲਾਂ ਦਾ ਨੌਜਵਾਨ, ਜਿਸ ਨੂੰ ਉਸਦੇ ਪਰਿਵਾਰ ਨੇ ਚਾਈਂ ਚਾਈਂ ਇੱਕ ਮਹੀਨੇ ਪਹਿਲਾਂ ਹੀ ਇੱਕ ਚੰਗੀ ਜ਼ਿੰਦਗੀ ਹਾਸਲ ਕਰਨ ਦੇ ਲਈ ਕੈਨੇਡਾ ਭੇਜਿਆ ਸੀ, ਉਸ ਦੀ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਦੇ ਪਹਿਲੇ ਹੀ ਦਿਨ, ਕਾਲਜ ਦੇ ਪਹਿਲੇ ਹੀ ਦਿਨ ਕਾਲਜ 'ਚ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ।
ਬੇਟੇ ਦਾ ਨਾਂ ਹੈ ਮਨਜੋਤ ਸਿੰਘ, ਉਮਰ ਹੈਗੀ ਜੀ ਤਕਰੀਬਨ ਉੱਨੀ ਸਾਲ, ਚੱਲਿਆ ਸੀ ਉੱਨੀਵਾਂ ਸਾਲ ਅਜੇ। ਅਤੇ ਸੱਤ ਅਗਸਤ ਨੂੰ ਫਲਾਈਟ ਗਿਆ ਸਵੇਰੇ ਦਿੱਲੀ ਤੋਂ ਕੈਨੇਡਾ ਵਾਸਤੇ, ਸਰੀ ਸ਼ਹਿਰ ਵਾਸਤੇ। ਅਤੇ ਤਕਰੀਬਨ ਇੱਕ ਮਹੀਨਾ ਹੋਇਆ ਸੀ ਗਏ ਨੂੰ। ਅਤੇ ਮੰਦਭਾਗੀ ਜਿਹੜੀ ਹੈਗੀ ਆ ਖਬਰ ਸਾਨੂੰ ਮਿਲੀ ਆ, ਜੋ ਕਿ ਸਾਡੇ ਸਹਿਣਯੋਗ ਨਹੀਂ। ਫਸਟ ਕਲਾਸ ਸੀ ਉਹਦੀ ਮੰਡੇ ਨੂੰ। ਅਤੇ ਆਲਰੇਡੀ ਮੇਰਾ ਭਤੀਜਾ ਪਹਿਲਾਂ ਗਿਆ ਹੋਇਆ ਅਮਨਦੀਪ ਸਿੰਘ, ਉੱਥੋਂ ਦੀ ਪੁਲਿਸ ਨੇ ਮੇਰੇ ਭਤੀਜੇ ਨਾਲ ਕਨੈਕਟ ਕਰਿਆ ਜਾ ਕੇ ਵੀ ਤੁਹਾਡਾ ਇਸ ਤਰ੍ਹਾਂ ਇਹ ਮਨਜੋਤ ਸਿੰਘ ਇੱਥੇ ਆਇਆ ਹੋਇਆ ਸਰੀ, ਕੈਨੇਡਾ ਸਿਟੀ ਪੈਂਦਾ ਹੈ।
ਐਕਸਪਾਇਰ ਹੋ ਗਿਆ, ਅਟੈਕ ਹੋਇਆ ਇਹਨੂੰ ਅਤੇ ਸਫ਼ਰ ਜ਼ਿਆਦਾ ਸੀ, ਉਹ ਬਾਏ ਏਅਰ ਇੱਥੇ ਪਹੁੰਚਿਆ। ਤੁਹਾਨੂੰ ਪਤਾ ਜਦੋਂ ਇਹੋ ਜਿਹਾ ਸੁਨੇਹਾ ਆ ਜਾਂਦਾ ਤਾਂ ਕੋਈ ਵੀ ਹੈ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਦਾ ਵੀ ਆਪਣਾ ਬਚਾ ਲਈਏ ਜਾ ਕੇ, ਲੇਕਿਨ ਉਹ ਕਲਾਸ 'ਚ ਹੀ ਬਾਥਰੂਮਾਂ ਦੇ ਵਿੱਚ ਹੀ ਅਟੈਕ ਹੋਣ ਕਰਕੇ ਉਹਨਾਂ ਦੇ ਮੁਤਾਬਕ ਜਿਹੜੀ ਇੱਥੋਂ ਦੀ ਪੁਲਿਸ ਆ ਜਾਂ ਕਾਲਜ ਦਾ ਸਟਾਫ ਹੈ ਵੀ ਇਹਨੂੰ ਅਟੈਕ ਹੋਇਆ। ਉਹਨਾਂ ਨੇ ਡੈੱਡ ਬੋਡੀ ਅੱਜ ਤੱਕ ਵੀ ਨਹੀਂ ਦਿਖਾਈ, ਪੋਸਟਮਾਰਟਮ ਕਹਿੰਦੇ ਜ਼ਰੂਰ ਹੋ ਗਿਆ।
ਸਕਣ।
ਉੱਥੋਂ ਜਿਹੜਾ ਡੈੱਡ ਬੋਡੀ ਲਿਆਉਣ ਦਾ ਜਿਹੜਾ ਖਰਚਾ ਉਹ ਬਹੁਤ ਜ਼ਿਆਦਾ ਹੈ, ਅਠਾਰਾਂ ਵੀਹ ਲੱਖ ਦੇ ਕਰੀਬ ਪਤਾ ਲੱਗਿਆ ਹੁਣ ਤੱਕ। ਜੇ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਕੋਈ ਸੰਸਥਾ ਕੋਈ ਸਾਡੀ ਹੈਲਪ ਕਰਨਾ ਚਾਹੁੰਦੀ ਤਾਂ ਤੁਸੀਂ ਸਾਡੀ ਇਹ ਹੈਲਪ ਆ ਜਿਹੜੀ ਕਰ ਸਕਦੇ ਹੋ ਕੋਈ ਵੀ।
ਪਿਛਲੇ ਕਾਫੀ ਸਮੇਂ ਤੋਂ ਕੈਨੇਡਾ ਤੋਂ ਜਿਸ ਤਰ੍ਹਾਂ ਦੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਾਪ ਰਿਹਾ ਹੈ ਕਿ ਜਿਵੇਂ ਕੈਨੇਡਾ ਪੰਜਾਬ ਦੇ ਨੌਜਵਾਨਾਂ ਦਾ ਕਾਲ ਬਣਦਾ ਜਾ ਰਿਹਾ ਹੈ। ਲਗਾਤਾਰ ਪੰਜਾਬ ਦੇ ਨੌਜਵਾਨਾਂ ਦੀਆਂ ਮੌਤਾਂ ਹੋਣ ਦੇ ਮਾਮਲੇ ਵਧਦੇ ਜਾ ਰਹੇ ਨੇ, ਜੋ ਵਾਕਈ ਚਿੰਤਾ ਦਾ ਵਿਸ਼ਾ ਹੈ। ਪਟਿਆਲਾ ਤੋਂ ਗਗਨਦੀਪ ਆਹੂਜਾ ਦੀ ਰਿਪੋਰਟ, PTC News.